ਬਟਾਲਾ ਵਿੱਚ ਲੱਗਾ ਭਾਜਪਾ ਨੂੰ ਝਟਕਾ। ਭਾਜਪਾ ਦੇ ਵਰਕਰਾਂ ਨੇ ਭਾਜਪਾ ਦਾ ਪੱਲਾ ਛੱਡ ਕੇ ਅਕਾਲੀ ਦਲ ਵਿੱਚ ਹੋਏ ਸ਼ਾਮਿਲ। ਅਕਾਲੀ ਦਲ ਨੇਤਾ ਅਨਿਲ ਜੋਸ਼ੀ ਨੇ ਆ ਕੇ ਭਾਜਪਾ ਦੇ ਵਰਕਰਾਂ ਨੂੰ ਸਰੋਪਾ ਪਾ ਕੇ ਅਕਾਲੀ ਦਲ ਵਿੱਚ ਕੀਤਾ ਸ਼ਾਮਿਲ। ਗੱਲਬਾਤ ਦੌਰਾਨ ਅਨਿਲ ਜੋਸ਼ੀ ਨੇ ਕਿਹਾ ਕਿ ਅਕਾਲੀ ਦਲ ਮਜ਼ਬੂਤ ਹੋਇਆ ਹੈ। ਜੋ ਲੋਕ ਭਾਜਪਾ ਛੱਡ ਕੇ ਅਕਾਲੀ ਦਲ ਦੇ ਵਿੱਚ ਸ਼ਾਮਿਲ ਹੋ ਰਹੇ ਹਨ, ਉਹਨਾਂ ਦਾ ਬਣਦਾ ਮਾਨ ਸਨਮਾਨ ਹੋਵੇਗਾ। ਨਾਲ ਹੀ ਜੋਸ਼ੀ ਨੇ ਭਾਜਪਾ ਨਾਲ ਸਮਝੌਤੇ ਤੇ ਬੋਲਦੇ ਕਿਹਾ ਕਿ ਸਿਆਸੀ ਸਮਝੌਤਾ ਨਹੀਂ, ਜ਼ਰੂਰਤ ਦਾ ਸਮਝੌਤਾ ਹੈ। ਭਾਜਪਾ ਨੂੰ ਜ਼ਰੂਰਤ ਹੈ ਅਕਾਲੀ ਦਲ ਦੀ। ਅਗਰ ਸਮਝੌਤਾ ਹੋਇਆ ਤੇ ਉਸ ਦੀਆਂ ਸ਼ਰਤਾਂ ਪ੍ਰਧਾਨ ਤੈਅ ਕਰਨਗੇ। ਅਤੇ ਅਨਿਲ ਜੋਸ਼ੀ ਨੇ ਬੰਦੀ ਸਿੱਖਾਂ ਦੀ ਰਿਹਾਈ ਤੋਂ ਕੁਝ ਵੀ ਕਹਿਣ ਤੋਂ ਕੀਤਾ ਇਨਕਾਰ। ਵੇਖੋ TV news India 265 ਲਈ ਬਟਾਲਾ ਤੋਂ ਪੱਤਰਕਾਰ ਰਣਜੀਤ ਸਿੰਘ ਦੇ ਨਾਲ ਜਸਵਿੰਦਰ ਬੇਦੀ ਦੀ ਖਾਸ ਰਿਪੋਰਟ।
ਜਿੰਦਾਬਾਦ। ਬਿਕਰਮਜੀਤ ਸਿੰਘ ਮਜੀਠੀਆ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ।
ਅੱਜ ਦੇ ਫੰਕਸ਼ਨ ਬਾਰੇ ਦੱਸ ਦਿਓ।
ਅੱਜ ਮੈਂ ਬਟਾਲੇ ਆਇਆ ਜੀ। ਵੇਖੋ ਕਿੰਨਾ ਵਧੀਆ ਮੌਸਮ ਆ, ਧੁੰਦ ਪੂਰੀ, ਉਹਦੇ ਬਾਵਜੂਦ ਕਰੰਟ ਪੂਰਾ, ਉਹਦੇ ਬਾਵਜੂਦ ਗਰਮੀ ਪੂਰੀ ਬੰਦਿਆਂ ਦੇ ਵਿੱਚ ਤੇ ਬਟਾਲੇ 'ਚ ਪੂਰੀ ਗਰਮੀ ਵੀ। ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਨਰੇਸ਼ ਮਹਾਜਨ ਜੀ ਜਦੋਂ ਦੇ ਸ਼ਾਮਲ ਹੋਏ ਆ, ਡੇਲੀ ਜਿਹੜਾ ਵਾ ਪਰਿਵਾਰ ਵੱਧਦਾ ਪਿਆ ਸ਼੍ਰੋਮਣੀ ਅਕਾਲੀ ਦਲ ਦਾ। ਅੱਜ ਵੀ ਇਹਨਾਂ ਨੇ ਪ੍ਰਦੀਪ ਸ਼ਰਮਾ ਜੀ ਯੂਥ ਲੀਡਰ ਆ, ਉਹਨਾਂ ਦੇ ਸਮੇਤ ਤਕਰੀਬਨ 15 ਨਵੇਂ ਨੌਜਵਾਨ ਮੁੰਡੇ ਜਿਹੜੇ ਦਰਜਾ ਬਦਰਜਾ ਅਲੱਗ-ਅਲੱਗ ਭਾਰਤੀ ਜਨਤਾ ਪਾਰਟੀ ਦੇ ਸੰਗਠਨ 'ਚ ਕੰਮ ਕਰਦੇ ਸੀ, ਅਲੱਗ-ਅਲੱਗ ਫੀਲਡ ਦੇ ਵਿੱਚ, ਕੋਈ IT ਦਾ ਵਾ, ਕੋਈ ਯੁਵਾ ਮੋਰਚੇ ਦਾ ਵਾ, ਕੋਈ ਸਪੋਰਟਸ ਦੇ ਆ, ਤੇ ਇਹ ਸਾਰੇ ਹੀ ਸ਼੍ਰੋਮਣੀ ਅਕਾਲੀ ਦਲ ਦੇ ਵਿੱਚ ਸਰਦਾਰ ਸੁਖਬੀਰ ਸਿੰਘ ਜੀ ਦੀ ਅਗਵਾਈ ਵਾਲੀ ਸ਼੍ਰੋਮਣੀ ਅਕਾਲੀ ਦਲ, ਨਰੇਸ਼ ਮਹਾਜਨ ਜੀ ਜਿਹਦੇ ਹਲਕਾ ਇੰਚਾਰਜ ਬਟਾਲੇ ਦੇ ਤੇ ਰਮਨਦੀਪ ਸਿੰਘ ਜੀ ਜ਼ਿਲ੍ਹਾ ਪ੍ਰਧਾਨ, ਸੰਧੂ ਸਾਹਿਬ, ਇਹਨਾਂ ਦੀ ਅਗਵਾਈ ਦੇ ਵਿੱਚ ਜਿਹੜੇ ਆ ਉਹ ਸ਼ਾਮਲ ਹੋਏ ਆ। ਮੈਂ ਉਹਨਾਂ ਸਾਰਿਆਂ ਨੂੰ ਜੀ ਆਇਆਂ ਕਹਿੰਦਾ ਤੇ ਸਾਰੇ ਹੀ ਮੈਂ ਆਸ ਵੀ ਕਰਦਾ ਕਿ ਇਸੇ ਤਰ੍ਹਾਂ ਹੀ ਪਾਰਟੀ ਦਾ ਝੰਡਾ ਬੁਲੰਦ ਕਰਨਗੇ ਤੇ ਆਉਣ ਵਾਲੀਆਂ ਕੋਈ ਵੀ ਇਲੈਕਸ਼ਨ ਹੋਊਗੀ, ਇਹ ਬਟਾਲਾ ਹਲਕਾ ਜਿਹੜਾ ਵਾ 100% ਜਿਹੜਾ ਸ਼੍ਰੋਮਣੀ ਅਕਾਲੀ ਦਲ ਦੀ ਇੱਥੋਂ ਜਿੱਤ ਹੁੰਦੀ ਰਹੂਗੀ।
ਸਮਝੌਤੇ ਦੀ ਜਿਹੜੀ ਗੱਲ ਕਹੀ ਜਾ ਰਹੀ, ਸਮਝੌਤਾ ਕਦੋਂ ਤੱਕ ਸੰਭਵ ਹੈ ਕਿ ਨਹੀਂ ਹੈ?
ਦੇਖੋ ਜੀ, ਸਮਝੌਤਾ ਸਾਡੀ ਨਾ ਮਤਲਬ ਬਟਾਲਿਓਂ ਤੇ ਨਾ ਅੰਮ੍ਰਿਤਸਰੋਂ ਤੇ ਨਾ ਸਾਡੇ ਤੋਂ ਹੋਣਾ। ਸਮਝੌਤਾ ਜੇ ਕੱਲ੍ਹ ਨੂੰ ਹੋਇਆ ਵੀ ਤੇ ਵੇਖੋ, ਸਮਝੌਤੇ ਇਹਦੇ ਚ ਪਾਰਟੀਆਂ ਦੇ ਮੈਂ ਸਮਝਦਾ ਕੋਈ ਪ੍ਰੇਮ ਪਿਆਰ ਦੇ, ਯਾਰੀਆਂ ਦੋਸਤੀਆਂ ਦੇ ਸਮਝੌਤੇ ਨਹੀਂ ਹੁੰਦੇ, ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ। ਉਸ ਦਿਨ ਸਮਝੌਤਾ ਭਾਰਤੀ ਜਨਤਾ ਪਾਰਟੀ ਨੇ ਆਪਣੀ ਲੋੜ ਨੂੰ ਕਰਨਾ ਜਿੱਦਣ ਲੱਗਾ ਵੀ ਸਾਡਾ ਕੁਝ ਇੱਥੇ ਬਣਨਾ ਨਹੀਂ।
ਹਨਾ, ਨਾ ਪਾਰਲੀਮੈਂਟ, ਨਾ ਵਿਧਾਨ ਸਭਾ, ਨਾ ਕਾਰਪੋਰੇਸ਼ਨ, ਨਾ ਪੰਚਾਇਤਾਂ, ਨਾ ਮੈਨੂੰ ਲੱਗਦਾ, ਨਾ ਭਾਰਤੀ ਜਨਤਾ ਪਾਰਟੀ ਦੇ ਵਰਕਰਾਂ ਨੂੰ ਲੱਗਦਾ ਵੀ ਕਿਤੇ ਕੁਛ ਹੈਗਾ। ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਪਾਰਟੀ ਆ, ਪੰਜਾਬ ਵਾਸਤੇ ਬਣੀ ਆ, ਪੰਜਾਬੀਆਂ ਵਾਸਤੇ ਬਣੀ ਪਾਰਟੀ ਆ। ਜਿੰਨੇ ਸੰਘਰਸ਼ ਕੀਤੇ ਆ ਸ਼੍ਰੋਮਣੀ ਅਕਾਲੀ ਦਲ ਨੇ ਪੰਜਾਬ ਵਾਸਤੇ ਕੀਤੇ ਆ। ਜਿਹੜੀਆਂ ਪੰਜਾਬ ਦੀਆਂ ਜ਼ਰੂਰਤਾਂ, ਭਾਵੇਂ ਉਹ ਚੰਡੀਗੜ੍ਹ, ਭਾਵੇਂ ਉਹ ਪਾਣੀਆਂ ਦੇ ਮੁੱਦੇ ਆ, ਭਾਵੇਂ ਵੱਧ ਅਧਿਕਾਰਾਂ ਦੇ ਮੁੱਦੇ ਆ, ਭਾਵੇਂ ਫੈਡਰਲ ਸਟਰਕਚਰ ਦੇ ਮੁੱਦੇ ਆ, ਜਿੰਨੇ ਵੀ ਆ ਉਹ ਸ਼੍ਰੋਮਣੀ ਅਕਾਲੀ ਦਲ ਨੇ ਲੜਾਈਆਂ ਲੜੀਆਂ ਤੇ ਸ਼੍ਰੋਮਣੀ ਅਕਾਲੀ ਦਲ ਨੇ ਹੀ ਲੜਨੀਆਂ। ਤੇ ਪੰਜਾਬ ਦੇ ਲੋਕ ਵੀ ਇਹ ਸਮਝਣ ਲੱਗ ਪਏ ਆ ਵੀ ਅਸੀਂ ਅਲੱਗ-ਅਲੱਗ ਤਜਰਬੇ ਕਰਦੇ ਆ। ਇੱਕ ਨਵੇਂ ਝੂਠੇ ਇਨਕਲਾਬੀ ਆਏ ਸੀ, ਇਹਨਾਂ ਨੇ ਜੋ ਹਾਲ 2 ਸਾਲਾਂ 'ਚ ਪਾਰਟੀ ਕਰਤਾ ਪੰਜਾਬ ਦਾ।
ਤੁਹਾਨੂੰ ਲੱਗਦਾ ਕਿ ਭਾਜਪਾ ਭਾਜਪਾ ਆਪਣੀ ਜ਼ਰੂਰਤ ਲਈ ਸਮਝੌਤਾ ਕਰੇਗੀ?
ਦੇਖੋ ਜੀ, ਮੈਂ ਤੁਹਾਨੂੰ ਆਖਿਆ ਪੋਲੀਟੀਕਲ ਸਮਝੌਤੇ ਜ਼ਰੂਰਤਾਂ ਦੇ ਸਮਝੌਤੇ ਹੁੰਦੇ ਆ, ਬਗੈਰ ਜ਼ਰੂਰਤਾਂ ਤੋਂ ਕੋਈ ਸਮਝੌਤਾ ਨਹੀਂ ਹੁੰਦਾ। ਜੇ ਉਹਨਾਂ ਨੂੰ ਲੱਗਦਾ ਵੀ ਪੰਜਾਬ 'ਚ ਅਸੀਂ ਇਕੱਲੇ ਜਿੱਤ ਸਕਦੇ ਹਾਂ ਤੇ ਉਹ ਕਦੀ ਸਮਝੌਤਾ ਨਾ ਕਰਨ। ਗੱਲ ਤੇ ਇਹ ਆ ਵੀ ਅੱਜ ਆਮ ਪਾਰਟੀ ਤੇ ਕਾਂਗਰਸ ਆਪਸ ਦੇ ਵਿੱਚ ਇਹ ਲੜਾਈ ਲੜੀ ਇਹਨਾਂ ਨੇ, ਤੇ ਜੇ ਸਮਝੌਤਾ ਕਰਦੇ ਪਏ ਤੇ ਜ਼ਰੂਰਤ ਦਾ ਸਮਝੌਤਾ ਕਿ ਯਾਰੀ ਦੋਸਤੀ ਉਹਨਾਂ ਦੀ, ਪ੍ਰੇਮ ਦਾ ਸਮਝੌਤਾ ਤੇ ਕੋਈ ਨਹੀਂ, ਜ਼ਰੂਰਤ ਦਾ ਸਮਝੌਤਾ। ਉਹਨਾਂ ਦੋਵਾਂ ਨੂੰ ਪਤਾ ਸਾਡੀ ਥੱਲੇ ਜ਼ਮੀਨ ਨਹੀਂ ਹੈਗੀ। ਇਸ ਕਰਕੇ ਜ਼ਰੂਰਤਾਂ ਦੇ ਪੋਲੀਟੀਕਲ ਸਮਝੌਤੇ ਜ਼ਰੂਰਤਾਂ ਦੇ। ਇੰਡੀਆ ਗਠਬੰਧਨ ਬਣ ਰਿਹਾ, ਕਾਹਦੇ ਵਾਸਤੇ ਬਣ ਰਿਹਾ? ਕਿਸੇ ਦਾ ਮੂੰਹ ਕਿਸੇ ਪਾਸੇ ਨੂੰ, ਕਿਸੇ ਦਾ ਕਿਸੇ ਨੂੰ, ਕਿਸੇ ਦਾ ਕਿਸੇ ਨੂੰ, ਇਕੱਠੇ। ਉਹਨਾਂ ਨੂੰ ਪਤਾ ਵਾ ਵੀ ਸਾਡੀ ਜ਼ਰੂਰਤ ਆ ਇਕੱਠੇ ਹੋਣਾ, ਜੇ ਇਕੱਠੇ ਹੋ ਜਾਵਾਂਗੇ ਤੇ ਕੁਝ ਸੀਟਾਂ ਆ ਜਾਣਗੀਆਂ ਪਾਰਲੀਮੈਂਟ ਦੀਆਂ, ਨਹੀਂ ਤੇ ਕਿਸੇ ਦੇ ਪੱਲੇ ਕੁਛ ਨਹੀਂ ਪੈਣਾ।
ਸਰ, ਇਹ ਸਮਝੌਤਾ ਦੋਨਾਂ ਪਾਸੇ ਜ਼ਰੂਰਤ ਦਾ ਹੋਏਗਾ ਕਿ ਇੱਕ ਪਾਸੇ?
ਇਸ ਕਰਕੇ ਨਹੀਂ, ਵੇਖੋ ਜ਼ਰੂਰਤ ਤੇ ਜੇ ਦੋਵਾਂ ਪਾਸੇ ਤੋਂ ਹੁੰਦੀ ਹੈ। ਜੇ ਸ਼੍ਰੋਮਣੀ ਅਕਾਲੀ ਦਲ ਦੀ ਪੰਜਾਬ ਸਰਕਾਰ ਸੀ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਦੀ ਬੀਜੇਪੀ ਨਾਲ ਸੀ, ਸੈਂਟਰ 'ਚ ਬੀਜੇਪੀ ਦੀ ਸਰਕਾਰ ਸੀ, ਤੇ ਪੰਜਾਬ ਦਾ ਕਿੰਨਾ ਵਿਕਾਸ ਹੋਇਆ। ਮਤਲਬ ਇਹ ਆ, ਇਹ ਜ਼ਰੂਰਤ ਪੰਜਾਬ ਦੀ ਵੀ ਆ ਵੀ ਸੈਂਟਰ ਦੇ ਵਿੱਚ ਵੀ ਉਹਦੇ ਪੱਖ ਵਾਲੀ ਪਾਰਟੀ ਹੋਵੇ।
ਅੱਛਾ ਜੋਸ਼ੀ ਸਾਹਿਬ, ਜੇਕਰ ਸਮਝੌਤਾ ਆਉਣ ਵਾਲੇ ਭਵਿੱਖ ਦੇ ਵਿੱਚ ਹੋ ਵੀ ਜਾਂਦਾ ਹੈ ਤੇ ਸ਼ਰਤਾਂ ਜਿਹੜੀਆਂ ਨੇ ਉਹ ਪਹਿਲੀਆਂ ਹੀ ਰਹਿਣਗੀਆਂ, ਇੰਨੀਆਂ ਜੋ ਸੀਟਾਂ ਦੀ ਗਿਣਤੀ ਹੈ ਉਹੀ ਰਹਿ ਸਕਦੀ
ਮੈਂ ਇਹ ਗੱਲ ਤੇ ਵੇਖੋ ਜਿਹੜੀ ਆ ਨਾ, ਮੈਂ ਪਹਿਲਾਂ ਕਹਿਤੀ ਵੀ ਸਮਝੌਤਾ ਨਾ ਮੇਰੇ ਲੈਵਲ ਤੇ ਹੋਣਾ ਤੇ ਨਾ ਇੱਥੇ ਹੋਣਾ ਤੇ ਨਾ।
ਨਹੀਂ? ਤੁਹਾਡਾ ਤਜਰਬਾ ਕਹਿੰਦਾ ਹੈ, ਕਿਉਂਕਿ
ਮੇਰਾ ਤਜਰਬਾ ਵੇਖੋ ਜੀ ਇਹ ਕਹਿੰਦਾ ਵਾ ਵੀ ਜੇ ਇਹ ਸਮਝੌਤਾ ਜਿਹੜਾ ਹੋਣਾ ਵਾ ਪਾਰਟੀ ਪ੍ਰਧਾਨਾਂ 'ਚ ਹੋਣਾ, ਉੱਧਰੋਂ ਅਮਿਤ ਸ਼ਾਹ ਜੀ, ਮੋਦੀ ਜੀ, ਨੱਡਾ ਜੀ ਤੇ ਇੱਧਰੋਂ ਸੁਖਬੀਰ ਬਾਦਲ ਜੀ, ਜਾਂ ਜਿਨ੍ਹਾਂ ਜਿਨ੍ਹਾਂ ਨੂੰ ਉਹ ਤੈਅ ਕਰਨਗੇ ਜੇ ਕੱਲ੍ਹ ਨੂੰ ਹੋਇਆ। ਪਰ ਮੈਨੂੰ ਹਾਲੇ ਤੱਕ ਮੇਰੇ ਸਮਝ 'ਚ ਨਹੀਂ ਗਾ ਕੋਈ ਸਮਝੌਤੇ ਵਾਲੀ ਗੱਲ ਚੱਲਦੀ ਪਈ ਆ। ਅਸੀਂ ਪਾਰਟੀ ਨੂੰ ਮਜ਼ਬੂਤ ਕਰਦੇ ਪਏ ਸ਼੍ਰੋਮਣੀ ਅਕਾਲੀ ਦਲ ਨੂੰ।
ਜਿਸ ਪਾਰਟੀ ਨੂੰ ਅਸੀਂ ਕੋਸ ਰਹੇ ਹਾਂ ਉਸੇ ਨਾਲ ਹੀ ਸਮਝੌਤਾ ਹੋ ਜਾਂਦਾ ਹੈ, ਫਿਰ ਉਹੀ ਮਾਈਕ ਹੋਏਗਾ, ਉਹੀ ਜੋਸ਼ੀ ਸਾਹਿਬ ਹੋਣਗੇ, ਸਿਫਤਾਂ ਦੇ ਪੁਲ ਬੰਨੇ ਜਾਣਗੇ ਜੀ।
ਕੋਸਦੇ ਤਾਂ ਭਾਈ ਨਹੀਂ, ਅਸੀਂ ਕੋਸਦੇ ਹੀ ਨਹੀਂ, ਅਸੀਂ ਕੋਸਦੇ ਹੀ ਨਹੀਂ। ਕਿਹਨੂੰ ਕੋਸਿਆ, ਕਿੱਥੇ ਕੋਸਿਆ ਦੱਸੋ?
ਨਹੀਂ, ਅਜੇ ਤਾਂ ਬੀਜੇਪੀ ਨੂੰ ਅਸੀਂ ਕਹਿ
ਮੈਂ ਬੀਜੇਪੀ ਦੇ ਖਿਲਾਫ ਜਿਹੜੀ ਆ ਇੱਕ ਗੱਲ ਕੀਤੀ, ਦੱਸੋ ਮੈਨੂੰ ਹੁਣ ਵੀ
ਹੂੰ ਆਪਾਂ ਬੀਜੇਪੀ ਦੇ ਖਿਲਾਫ ਨਹੀਂ।
ਬੀਜੇਪੀ ਦੇ ਖਿਲਾਫ ਗੱਲ ਨਹੀਂ ਕੀਤੀ, ਮੈਂ ਉਸ ਪਾਰਟੀ 'ਚ ਰਿਹਾ, ਉਸ ਪਾਰਟੀ 'ਚ ਜੋ ਸਿਸਟਮ ਚੱਲਦਾ ਪਿਆ ਵਾ ਉਹਦੀ ਗੱਲ ਕੀਤੀ ਆ। ਮੈਂ ਨਾ ਮੋਦੀ ਸਾਹਿਬ ਦੀ ਕੋਈ ਸਰਕਾਰ ਤੇ ਮੋਦੀ ਸਾਹਿਬ ਦੀ ਆ। ਜੇ ਮੈਂ ਮੋਦੀ ਸਾਹਿਬ, ਮੈਂ ਅੱਜ ਵੀ ਆ ਨਾ, ਮੋਦੀ ਸਾਹਿਬ ਜਿਹੜੇ ਅੱਜ ਤੱਕ ਦੇ ਸਭ ਤੋਂ ਸਫਲ ਪ੍ਰਧਾਨ ਮੰਤਰੀ ਆ। ਜਦੋਂ ਮੈਂ ਕਿਸਾਨੀ ਐਜੀਟੇਸ਼ਨ 'ਚ ਬੋਲਦਾ ਸੀ, ਉਦੋਂ ਮੈਂ ਆਂਦਾ ਸੀ ਵੀ ਕਦੀ ਕਾਨੂੰਨ ਕੋਈ ਸਰਕਾਰਾਂ ਜਿਹੜੀਆਂ ਲੋਕਾਂ ਦੇ ਖਿਲਾਫ ਸੋਚ ਕੇ ਨਹੀਂ ਬਣਾਉਂਦੀਆਂ। ਹਾਂ, ਜਦੋਂ ਲਾਗੂ ਹੁੰਦੇ ਆ ਲੋਕਾਂ ਨੂੰ ਨਹੀਂ ਉਹ ਮਨਮਾਫਕ ਹੁੰਦੇ, ਉਹਨਾਂ ਦੇ ਰਿਜ਼ਲਟਸ ਉਹ ਨਹੀਂ ਹੁੰਦੇ, ਇਸ ਕਰਕੇ ਅਮੈਂਡ ਵੀ ਕਰਨੇ ਪੈਂਦੇ ਆ, ਰੱਦ ਵੀ ਕਰਨੇ। ਉਦੋਂ ਵੀ ਮੈਂ ਇਹੀ ਬੋਲਦਾ ਸੀ, ਉਦੋਂ ਵੀ ਇਹੀ ਬੋਲਦਾ ਸੀ ਮੈਂ।
ਇਸ ਵੇਲੇ ਵੱਡਾ ਮੁੱਦਾ ਹੈ ਜੀ ਜਿਹੜੇ ਬੰਦੀ ਸਿੰਘ ਹੈ,
ਹਾਂ
ਬੰਦੀ ਸਿੰਘਾਂ ਨੂੰ ਬੀਜੇਪੀ ਅੱਤਵਾਦੀ ਮੰਨਦੀ, ਬਾਕੀ ਪਾਰਟੀਆਂ ਵੀ ਅੱਤਵਾਦੀ ਮੰਨਦੀਆਂ ਨੇ। ਜੋਸ਼ੀ ਜੀ ਕੀ ਮੰਨਦੇ?
ਦੇਖੋ ਜੀ, ਮੈਂ ਜਿਹੜੀ ਗੱਲ ਆ ਨਾ, ਮੈਂ ਇਸ ਪਾਰਟੀ ਦਾ ਮੁੱਦਾ ਜਿਹੜਾ ਵਾ ਨਾ, ਉਹਦੇ 'ਚ ਮੈਂ ਓਪਨਲੀ ਆਪਣੀ ਮੇਰੀ ਪਰਸਨਲ ਰਾਇ ਹੋਊਗੀ, ਮੈਂ ਉਹ ਪਾਰਟੀ 'ਚ ਦੱਸ ਦਿੰਦਾ ਹਮੇਸ਼ਾ ਹੀ ਜਿਹੜੀ ਮੈਨੂੰ ਨਹੀਂ ਚੰਗੀ ਲੱਗੇ।
ਜੀ ਜੀ ਜੀ।
ਪਰ ਮੈਂ ਮੀਡੀਆ ਸਾਹਮਣੇ ਜਿਹੜਾ ਵਾ ਪਾਰਟੀ ਦਾ ਜੋ ਪੱਖ ਹੈ ਉਹਦੇ ਖਿਲਾਫ ਕਦੀ ਨਹੀਂ ਜਾਂਦਾ, ਕਿਉਂਕਿ ਮੈਂ ਇਸ ਵੇਲੇ ਸ਼੍ਰੋਮਣੀ ਅਕਾਲੀ ਦਲ 'ਚ ਹਾਂ। ਜਿਹੜੀ ਮੇਰੀ ਪਰਸਨਲ ਰਾਇ ਹੁੰਦੀ ਆ ਉਹ ਮੈਂ ਉੱਥੇ ਹੀ ਦੱਸ ਦਿੰਦਾ ਵੀ ਇਹ ਗੱਲ ਸਾਨੂੰ ਕਿੰਨੀ ਕੁ ਮਾਫਕ ਹੈ ਤੇ ਕਿੰਨੀ ਕੁ ਨਹੀਂ ਮਾਫਕ।
ਵੈਸੇ ਬੰਦੀ ਸਿੰਘਾਂ ਦਾ ਮੁੱਦਾ ਚੱਲਣਾ ਹੈ ਤੁਹਾਡੇ ਇਲੈਕਸ਼ਨਾਂ 'ਚ?
ਨਹੀਂ, ਪਾਰਟੀ ਦਾ ਮੁੱਦਾ ਵਾ,
ਲੜਾਈ ਲੜ ਰਹੇ ਆ।
ਜੋਸ਼ੀ ਸਾਹਿਬ ਦਾ ਉੱਥੇ ਕੀ ਸਟੈਂਡ ਹੋਇਆ?
ਪਾਰਟੀ ਦਾ ਮੁੱਦਾ। ਮੈਂ ਤਾਂ ਤੁਹਾਨੂੰ ਦੱਸਿਆ ਵੀ ਇਹ ਮੈਂ ਪ੍ਰੈਸ ਦੀ ਬਜਾਏ ਆਪਣੇ ਪਾਰਟੀ ਪ੍ਰਧਾਨ ਨੂੰ ਕਨਵੇ ਕਰ ਦਿੰਦਾ ਜਦੋਂ ਮੈਨੂੰ ਲੱਗੇ ਵੀ ਇਹ ਗੱਲ ਜਿਹੜੀ ਹੈ ਸਾਡੇ ਨਹੀਂ ਮਾਫਕ ਆਉਂਦੀ।
ਜੀ। ਤੇ ਬਟਾਲੇ ਬਾਰੇ ਕੀ?
ਮੈਂ ਉਹਦੇ 'ਚ ਤੁਹਾਨੂੰ ਦੱਸ ਦਿੰਦਾ, ਇੱਕ ਮਿਸਾਲ ਦੇ ਦਿੰਦਾ ਵੀ ਅਸੀਂ ਉੱਥੇ ਆਪਣਾ ਜਿਹੜੀ ਪਾਰਲੀਮੈਂਟ ਇਲੈਕਸ਼ਨ ਹੋਈ ਸੀ ਸਾਡੀ, ਉੱਥੇ ਸੰਗਰੂਰ ਡਿਊਟੀ ਲੱਗੀ ਸੀ, ਬਾਈ ਇਲੈਕਸ਼ਨ ਹੋਈ ਸੀ ਨਾ, ਮੈਂ ਕਹਤਾ ਹੈ ਨਹੀਂ ਜੀ ਸਾਡਾ ਮਨ ਨਹੀਂ ਕਰਦਾ, ਨਹੀਂ ਹੈ,
ਠੀਕ ਹੈ ਜੀ। ਅੱਛਾ, ਬਟਾਲਾ ਸੀਟ ਨੂੰ ਲੈ ਕੇ, ਜੋਸ਼ੀ ਸਾਹਿਬ ਤੁਸੀਂ ਕਿਹਾ ਕਿ ਇਹ ਹਿੰਦੂ ਸੀਟ ਸੀ, ਬਾਦਲ ਸਾਹਿਬ ਨੂੰ ਇਹ ਗੱਲ ਸਮਝ ਆ ਗਈ ਤੇ ਉਸ ਤੋਂ ਬਾਅਦ ਵਾਪਸ ਇਹ ਜਿਹੜੀ ਹੈ ਸੀਟ ਹਿੰਦੂ ਖੇਮੇ ਦੇ ਵਿੱਚ ਚਲੀ ਗਈ।
ਬਸ ਆ ਗਿਆ।
ਤੋ ਇਹ ਆਉਣ ਵਾਲੇ ਦਿਨਾਂ 'ਚ ਅਕਾਲੀ ਦਲ ਨੂੰ, ਜੀ ਜੀ, ਅਕਾਲੀ ਦਲ ਨੂੰ ਇਹਦਾ ਭਰਪੂਰ ਫਾਇਦਾ ਹੋਏਗਾ ਪੂਰਾ?
ਨੇ ਹਲਕਾ ਇੰਚਾਰਜ ਬਣਾਇਆ ਨਹੀਂ ਸੁਖਬੀਰ ਜੀ ਨੇ? ਬਿਲਕੁਲ ਬਿਲਕੁਲ ਦਿਖਦਾ ਪਿਆ ਫਾਇਦਾ।
ਠੀਕ ਹੈ ਜੀ।
ਐਸ ਜਿੱਥੇ ਆਂਦੇ ਵੀ ਸ਼੍ਰੋਮਣੀ ਅਕਾਲੀ ਦਲ ਦਾ ਸ਼ਹਿਰਾਂ 'ਚ ਕੁਛ ਨਹੀਂ ਆ, ਉੱਥੇ ਨਰੇਸ਼ ਭਾਈ ਦੇ ਬੰਦੇ ਸ਼ਹਿਰਾਂ ਦੇ ਵਿੱਚੋਂ ਰੋਜ਼ ਡੇਲੀ ਸ਼ਾਮਲ ਹੋ ਰਹੇ ਬੰਦੇ, ਕਿੰਨੇ ਕੌਂਸਲਰ ਕਿੰਨੇ ਬੰਦੇ ਉਦੋਂ ਸ਼ਾਮਲ ਹੋਏ, ਪਾਰਟੀ ਦੇ ਅਹੁਦੇਦਾਰ ਹੋਏ, ਕੌਂਸਲਰ ਹੋਏ, ਜਿਸ ਦਿਨ ਪਹਿਲੇ ਦਿਨ ਜੁਆਇਨਿੰਗ ਹੋਈ, ਹੁਣ ਵੀ ਹੋ ਰਹੇ ਆ, ਅਗਾਂਹ ਵੀ ਹੋਣਗੇ, ਤੇ ਇਹ ਤਾਂ ਅੰਡਰਸਟੂਡ ਹੀ ਆ।
ਜੀ ਜੀ। ਹੂੰ ਹੂੰ। Thank you.